Navjinder Singh learndaily ਤੇ ਤੁਹਾਡਾ ਸਵਾਗਤ ਕਰਦਾ ਹਾਂ। ਤਾਂ ਅੱਜ ਆਪਾਂ ਕਰਨ ਜਾ ਰਹੇ ਹਾਂ ਯੂਨੀਅਨ ਗਵਰਨਮੈਂਟ ਦੇ ਚੈਪਟਰ ਨੰਬਰ 3, 4 ਤੇ 5, ਕਿਉਂਕਿ ਇਹਨਾਂ ਦੀਆਂ ਦੋ ਕਲਾਸਿਸ ਆਪਾਂ ਪਹਿਲਾਂ ਲੈ ਚੁੱਕੇ ਹਾਂ। ਚੈਪਟਰ 1 ਔਰ ਚੈਪਟਰ 2 ਦੇ ਤਹਿਤ ਜਿਹੜੀ ਆਪਾਂ ਕੱਲ ਕਲਾਸ ਲਗਾਈ ਸੀ, ਉਸ ਦੇ ਵਿੱਚ ਆਪਾਂ ਉਹ ਆਰਟੀਕਲਸ ਜਿਹੜੇ ਸੀ ਕੰਪਲੀਟ ਕੀਤੇ ਸੀਗੇ। ਤੇ ਯੂਨੀਅਨ ਗਵਰਨਮੈਂਟ ਨੂੰ ਜਿਵੇਂ ਕਿ ਆਪਾਂ ਪੰਜ ਭਾਗਾਂ ਦੇ ਵਿੱਚ ਵੰਡਿਆ ਸੀਗਾ ਔਰ ਬਾਕੀ ਤੇ ਬਚਦੇ ਹੋਏ 3, 4 ਔਰ ਪੰਜਵਾਂ ਭਾਗ ਜਿਹੜਾ ਹੈ ਆਪਣੇ ਕੋਲ, ਉਹ ਆਪਾਂ ਅੱਜ ਦੀ ਕਲਾਸ ਦੇ ਵਿੱਚ ਕਵਰ ਕਰਾਂਗੇ। ਤਾਂ ਉਸ ਤੋਂ ਪਹਿਲਾਂ ਅਗਰ ਤੁਸੀਂ ਚੈਨਲ ਤੇ ਨਵੇਂ ਹੋ ਜਾਂ ਫਿਰ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰ ਰੱਖਿਆ, ਤਾਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਔਰ ਬੈਲ ਆਈਕਨ ਵਾਲੀ ਘੰਟੀ ਨੂੰ ਆਲ ਤੇ ਪ੍ਰੈਸ ਕਰਨਾ ਨਾ ਭੁੱਲਿਓ, ਤਾਂ ਕਿ ਅੱਗੇ ਆਉਣ ਵਾਲੀਆਂ ਕਲਾਸਿਸ ਦੀ ਨੋਟੀਫਿਕੇਸ਼ਨ ਜੋ ਹੈ ਤੁਹਾਡੇ ਤੱਕ ਪਹਿਲਾਂ ਪਹੁੰਚਦੀ ਰਹੇ। ਤਾਂ ਕਰਦੇ ਹਾਂ ਅੱਜ ਦੀ ਕਲਾਸ ਦੀ ਸ਼ੁਰੂਆਤ, ਜਿਸ ਦੇ ਨਾਲ ਆਪਾਂ ਕਰਨ ਜਾ ਰਹੇ ਹਾਂ ਅੱਜ ਦੀ ਕਲਾਸ ਦੇ ਵਿੱਚ ਚੈਪਟਰ 3, ਚੈਪਟਰ 4 ਐਂਡ ਚੈਪਟਰ 5। ਤਾਂ ਚੈਪਟਰ 3 ਦੇ ਵਿੱਚ ਕੀ ਰਹੇਗਾ? Legislative powers of the President, ਠੀਕ ਹੈ, ਯਾਨੀ ਕਿ ਪ੍ਰੈਜ਼ੀਡੈਂਟ ਕੋਲੇ ਕਿਹੜੀਆਂ ਲੈਜਿਸਲੇਟਿਵ ਪਾਵਰਸ ਹੁੰਦੀਆਂ ਨੇ। ਚੌਥਾ ਚੈਪਟਰ ਦੇ ਵਿੱਚ ਕਰਾਂਗੇ ਜੁਡੀਸ਼ਰੀ, ਯਾਨੀ ਕਿ ਸੁਪਰੀਮ ਕੋਰਟ ਔਰ ਹਾਈ ਕੋਰਟ। ਫਿਰ ਆਪਣੇ ਕੋਲ ਆ ਗਿਆ ਕੈਗ। ਤਾਂ ਕੈਗ ਦੀ ਪੋਸਟ ਬਾਰੇ ਜਿਹੜੀ ਹੈ ਪੂਰੀ ਜਾਣਕਾਰੀ ਤਾਂ ਇੱਥੇ ਆਪਣੇ ਕੋਲ ਹੋ ਜਾਊਗਾ ਜੀ। ਆਪਣੇ ਕੋਲ ਯੂਨੀਅਨ ਗਵਰਨਮੈਂਟ ਜਿਹੜੀ ਹੋਊਗੀ, ਇੱਥੇ ਕੈਗ ਤੇ ਆ ਕੇ ਉਸਦਾ ਐਂਡ ਹੋ ਜਾਂਦਾ ਹੈ। ਤਾਂ ਇਸ ਕਲਾਸ ਤੋਂ ਬਾਅਦ ਜਿਹੜੀ ਹੈ ਆਪਾਂ ਕੱਲ ਕਲਾਸ ਜਿਹੜੀ ਉਹ ਕਰਾਂਗੇ, ਉਹ ਆਪਣੀ ਸਟੇਟ ਗਵਰਨਮੈਂਟ ਤੇ ਰਹੇਗੀ ਤੇ ਉਹਦੇ ਲਈ ਵੀ ਤਿਆਰ ਰਹਿਣਾ। ਤਾਂ ਸ਼ੁਰੂ ਕਰਦੇ ਹਾਂ ਚੈਪਟਰ 3 ਤੋਂ। ਚੈਪਟਰ 3 ਦੇ ਵਿੱਚ ਆਪਣੇ ਕੋਲੇ ਆਰਟੀਕਲ ਆਉਂਦਾ ਹੈ ਆਰਟੀਕਲ ਨੰਬਰ 123। ਤਾਂ ਆਰਟੀਕਲ ਨੰਬਰ 123 ਦੇ ਵਿੱਚ ਕੀ ਹੁੰਦੀ ਹੈ? ਆਰਡੀਨੈਂਸ। ਤਾਂ ਆਰਡੀਨੈਂਸ ਦੇ ਵਿੱਚ ਕੀ ਹੁੰਦਾ ਹੈ? ਆਰਡੀਨੈਂਸ ਦੇ ਵਿੱਚ ਕੀ ਹੁੰਦਾ ਹੈ? ਜੁਡੀਸ਼ੀਅਲ ਰਿਵਿਊ ਜਿਹੜਾ ਹੁੰਦਾ ਉਹ ਦੁਬਾਰਾ ਤੋਂ ਲਿਆ ਜਾਂਦਾ। ਤਾਂ ਜੁਡੀਸ਼ੀਅਲ ਰਿਵਿਊ ਜਿਹੜਾ ਹੁੰਦਾ, ਉਸ ਦਾ ਕੀ ਮਤਲਬ ਹੁੰਦਾ ਹੈ? ਜੁਡੀਸ਼ੀਅਲ ਰਿਵਿਊ ਜਿਹੜਾ ਹੁੰਦਾ ਹੈ ਨਾ, ਠੀਕ ਹੈ, ਜੁਡੀਸ਼ੀਅਲ ਰਿਵਿਊ ਜੋ ਹੁੰਦਾ ਹੈ, ਉਸ ਦਾ ਮਤਲਬ ਇਹ ਹੁੰਦਾ ਹੈ ਕਿ ਅਗਰ ਸੁਪਰੀਮ ਕੋਰਟ ਦੇ ਵਿੱਚ, ਠੀਕ ਹੈ, ਕੋਈ ਵੀ ਕੇਸ ਚੱਲ ਰਿਹਾ ਸੀ ਜਾਂ ਫਿਰ ਹਾਈ ਕੋਰਟ ਦੇ ਵਿੱਚ ਕੋਈ ਵੀ ਕੇਸ ਜਿਹੜਾ ਚੱਲ ਰਿਹਾ ਸੀ ਔਰ ਕੇਸ ਜਿਹੜਾ ਸੀ ਉਹ ਖਤਮ ਹੋ ਚੁੱਕਿਆ, ਠੀਕ ਹੈ, ਯਾਨੀ ਕਿ ਉਹ ਕੇਸ ਦਾ ਜਿਹੜਾ ਹੈ ਇਨਵੈਸਟੀਗੇਸ਼ਨ ਜਿਹੜੀ ਬੰਦ ਹੋ ਚੁੱਕੀ ਹੈ, ਉਹ ਕੇਸ ਜਿਹੜੀ ਸੀਗੀ ਉਸ ਦੀ ਫਾਈਲ ਜੋ ਹੈ ਬੰਦ ਹੋ ਚੁੱਕੀ ਹੈ। ਬਟ ਅਗਰ ਕਿਸੇ ਵੀ ਤਰੀਕੇ ਦੇ ਨਾਲ ਕੋਈ ਵੀ ਉਸ ਕੇਸ ਨੂੰ ਦੁਬਾਰਾ ਤੋਂ ਖੁਲਵਾਉਣਾ ਚਾਹੁੰਦਾ ਹੈ, ਠੀਕ ਹੈ, ਤਾਂ ਉਹ ਜਿਹੜਾ ਕੇਸ ਹੁੰਦਾ ਹੈ ਉਸ ਨੂੰ ਉੱਥੇ ਖੋਲ੍ਹਿਆ ਜਾ ਸਕਦਾ ਹੈ, ਉਸ 'ਤੇ ਦੁਬਾਰਾ ਤੋਂ ਇਨਵੈਸਟੀਗੇਸ਼ਨ ਜਿਹੜੀ ਹੈ ਕੀਤੀ ਜਾ ਸਕਦੀ ਹੈ। ਅਗਰ ਕਿਸੇ ਨੂੰ ਵੀ ਸ਼ੱਕ ਹੁੰਦਾ ਹੈ ਕਿ ਕੇਸ ਸਹੀ ਤਰੀਕੇ ਦੇ ਨਾਲ ਨਹੀਂ ਇਹ ਜਿਹੜਾ ਸੀ ਸੋਲਵ ਹੋਇਆ, ਠੀਕ ਹੈ, ਤਾਂ ਉਸ ਕੇਸ ਨੂੰ ਜਿਹੜਾ ਹੈ ਦੁਬਾਰਾ ਤੋਂ ਓਪਨ ਕਰਵਾਇਆ ਜਾ ਸਕਦਾ। ਉਸ ਨੂੰ ਆਪਾਂ ਕਹਿੰਦੇ ਹਾਂ ਜੁਡੀਸ਼ੀਅਲ ਰਿਵਿਊ, ਯਾਨੀ ਕਿ ਰਿਵਿਊ ਕਰਨਾ, ਦੁਬਾਰਾ ਤੋਂ ਫਿਰ ਉਸ ਕੇਸ ਨੂੰ ਖੁਲਵਾਉਣਾ, ਠੀਕ ਹੈ। ਨੈਕਸਟ ਹੈ ਆਪਣੇ ਕੋਲ ਚੈਪਟਰ ਨੰਬਰ 4। ਤੇ ਚੈਪਟਰ ਨੰਬਰ 4 ਦੇ ਵਿੱਚ ਆਪਣੇ ਕੋਲ ਆਰਟੀਕਲ ਨੰਬਰ ਆਉਂਦਾ ਹੈ 124। ਆਰਟੀਕਲ ਨੰਬਰ 124 ਦੇ ਵਿੱਚ ਹੈ ਆਪਣੇ ਕੋਲ ਸੁਪਰੀਮ ਕੋਰਟ, ਠੀਕ ਹੈ। ਤਾਂ ਸੁਪਰੀਮ ਕੋਰਟ ਦੀ ਸਥਾਪਨਾ ਜਾਂ ਫਿਰ ਆਪਾਂ ਕਹਿ ਸਕਦੇ ਕਿ ਭਾਰਤ ਦਾ ਇੱਕ ਸੁਪਰੀਮ ਕੋਰਟ ਹੋਵੇਗਾ, ਠੀਕ ਹੈ, ਜਾਂ ਫਿਰ ਸੁਪਰੀਮ ਕੋਰਟ ਦੀ ਸਥਾਪਨਾ ਜਿਹੜੀ ਹੈਗੀ ਹੈ ਜਾਂ ਗਠਨ ਉਹਦਾ ਹੈਗਾ ਕਿਹੜੇ ਆਰਟੀਕਲ ਦੇ ਅੰਦਰ ਦਿੱਤਾ ਗਿਆ? ਆਰਟੀਕਲ ਨੰਬਰ 124 ਦੇ ਅੰਦਰ ਆਪਾਂ ਨੂੰ ਸੁਪਰੀਮ ਕੋਰਟ ਦਿੱਤਾ ਗਿਆ ਹੈ, ਠੀਕ ਹੈ। ਤਾਂ ਅਗਰ ਸੁਪਰੀਮ ਕੋਰਟ ਦੀ ਗੱਲ ਕਰੀਏ ਤਾਂ ਸੁਪਰੀਮ ਕੋਰਟ ਦੀ ਸਥਾਪਨਾ ਕਦੋਂ ਹੋਈ ਸੀ? ਤਾਂ ਸੁਪਰੀਮ ਕੋਰਟ ਦੀ ਸਥਾਪਨਾ ਹੋਈ ਸੀਗੀ 1774 ਦੇ ਵਿੱਚ। 1774 ਦੇ ਵਿੱਚ ਪਹਿਲੇ ਸੁਪਰੀਮ ਕੋਰਟ ਦੀ ਸਥਾਪਨਾ ਹੋਈ। ਕਿਸ ਦੇ ਤਹਿਤ? ਇਹਦੇ ਤਹਿਤ ਇੱਕ ਐਕਟ ਆਇਆ ਸੀ ਜਿਸ ਦੇ ਤਹਿਤ ਸੁਪਰੀਮ ਕੋਰਟ ਬਣਾਇਆ ਗਿਆ ਸੀ। ਤਾਂ ਰੈਗੂਲੇਟਿੰਗ ਐਕਟ ਆਇਆ ਸੀ ਆਪਣੇ ਕੋਲੇ, ਰੈਗੂਲੇਟਿੰਗ ਐਕਟ ਆਇਆ ਸੀ 1773 ਦੇ ਵਿੱਚ, ਠੀਕ ਹੈ। ਤਾਂ ਰੈਗੂਲੇਟਿੰਗ ਐਕਟ ਜਿਹੜਾ ਆਇਆ ਸੀ ਆਪਣੇ ਕੋਲ 1773 ਦੇ ਵਿੱਚ, ਤਾਂ ਇਸੇ ਦੇ ਚੱਲਦੇ ਹੋਏ ਹੀ 1774 ਦੇ ਵਿੱਚ ਪਹਿਲੇ ਸੁਪਰੀਮ ਕੋਰਟ ਦੀ ਸਥਾਪਨਾ ਕੀਤੀ ਗਈ। ਕਿੱਥੇ ਕੀਤੀ ਗਈ ਸੀ? ਕੋਲਕਾਤਾ ਦੇ ਵਿੱਚ ਕੀਤੀ ਗਈ ਸੀ, ਠੀਕ ਹੈ। ਕਿੱਥੇ ਕੀਤੀ ਗਈ ਸੀ? ਕੋਲਕਾਤਾ ਵਿੱਚ ਪਹਿਲੇ ਸੁਪਰੀਮ ਕੋਰਟ ਦੀ ਸਥਾਪਨਾ ਕੀਤੀ ਗਈ ਸੀ।
ਠੀਕ ਹੈ। ਪਹਿਲੇ ਸੁਪਰੀਮ ਕੋਰਟ ਦੀ ਸਥਾਪਨਾ ਜਿਹੜੀ ਸੀ ਕੋਲਕਾਤਾ ਦੇ ਵਿੱਚ ਕੀਤੀ ਗਈ ਸੀ ਰੈਗੂਲੇਟਿੰਗ ਐਕਟ 1773 ਦੇ ਤਹਿਤ। 1774 ਵਿੱਚ ਪਹਿਲੇ ਸੁਪਰੀਮ ਕੋਰਟ ਦੀ ਸਥਾਪਨਾ ਕੀਤੀ ਗਈ। ਨੈਕਸਟ ਅਗਰ ਆਪਾਂ ਗੱਲ ਕਰੀਏ ਤਾਂ ਆਰਟੀਕਲ ਹੈ ਆਪਣੇ ਕੋਲ 125 ਨੰਬਰ ਆਰਟੀਕਲ, ਜਿਹਦੇ ਵਿੱਚ ਆਪਣੇ ਕੋਲ ਆਉਂਦੀਆਂ ਨੇ ਪੇ ਐਂਡ ਅਲਾਉਂਸ, ਯਾਨੀ ਕਿ ਆਪਣੇ ਕੋਲ ਤਨਖਾਹਾਂ ਅਤੇ ਭੱਤੇ। ਤਾਂ ਕਿੰਨਾਂ ਦੀਆਂ ਤਨਖਾਹਾਂ ਅਤੇ ਭੱਤੇ? ਸੁਪਰੀਮ ਕੋਰਟ ਦੇ ਜੱਜਾਂ ਦੀ, ਕਿਉਂਕਿ ਹੁਣ ਆਪਾਂ ਗੱਲ ਕਿਹਦੀ ਕਰਕੇ ਆਏ ਉੱਪਰ? ਸੁਪਰੀਮ ਕੋਰਟ ਬਾਰੇ, ਤਾਂ ਫਿਰ ਪੇ ਐਂਡ ਅਲਾਉਂਸ ਵੀ ਕਿਹਦੀ ਹੋਊਗੀ? ਸੁਪਰੀਮ ਕੋਰਟ ਦੇ ਜੱਜਾਂ ਦੀ ਹੋਊਗੀ, ਠੀਕ ਹੈ। Then ਤਨਖਾਹਾਂ ਐਂਡ ਭੱਤੇ ਕਿਹਦੇ ਨੇ? ਸੁਪਰੀਮ ਕੋਰਟ ਦੇ ਜੱਜਾਂ ਦੇ। ਅਗਰ ਗੱਲ ਕਰੀਏ ਸੀਜੇਆਈ, ਸੀਜੇਆਈ ਕੌਣ ਹੁੰਦਾ ਜੀ ਆਪਣੇ ਕੋਲ? ਸੁਪਰੀਮ ਕੋਰਟ ਦੇ ਵਿੱਚ ਇੱਕ ਸੀਜੇਆਈ ਹੁੰਦਾ ਔਰ ਬਾਕੀ ਸਾਰੇ ਕੀ ਹੁੰਦੇ ਨੇ? ਜੱਜਿਸ ਹੁੰਦੇ ਨੇ, ਠੀਕ ਹੈ। ਬਾਕੀ ਸਾਰੇ ਕੀ ਹੁੰਦੇ ਨੇ? ਜੱਜਿਸ ਹੁੰਦੇ ਨੇ। ਸੀਜੇਆਈ ਇਹ ਚੀਫ ਜਸਟਿਸ ਆਫ ਇੰਡੀਆ ਹੁੰਦਾ, ਚੀਫ ਜਸਟਿਸ ਆਫ ਇੰਡੀਆ ਯਾਨੀ ਕਿ ਮੁੱਖ ਜੱਜ ਜਿਹੜਾ ਹੁੰਦਾ ਸੁਪਰੀਮ ਕੋਰਟ ਦਾ ਉਹ। ਤਾਂ ਇਸ ਦੀ ਤਨਖਾਹ ਕਿੰਨੀ ਹੁੰਦੀ ਹੈ? ਇਸ ਦੀ ਤਨਖਾਹ ਹੁੰਦੀ ਹੈ 2.80 ਲੱਖ, ਠੀਕ ਹੈ, 2.80 ਲੱਖ ਇਸ ਦੀ ਤਨਖਾਹ ਹੁੰਦੀ ਹੈ। ਔਰ ਅਗਰ ਬਾਕੀ ਜੱਜਾਂ ਦੀ ਗੱਲ ਕਰੀਏ, ਬਾਕੀ ਦੇ ਜੱਜਾਂ ਦੀ ਗੱਲ ਕਰੀਏ ਤਾਂ ਉਹਨਾਂ ਦੀ ਤਨਖਾਹ ਜਿਹੜੀ ਹੁੰਦੀ ਹੈ 2.50, ਯਾਨੀ ਕਿ 2.50 ਲੱਖ ਜਿਹੜੀ ਹੁੰਦੀ ਹੈ ਉਹਨਾਂ ਦੀ ਤਨਖਾਹ ਹੁੰਦੀ ਹੈ। ਕਿਸ ਦੀ? ਸੁਪਰੀਮ ਕੋਰਟ ਦੇ ਜੱਜਸ ਦੀ, ਠੀਕ ਹੈ। ਔਰ ਅਗਰ ਟੋਟਲ ਜੱਜਸ ਦੀ ਗੱਲ ਕਰੀਏ ਕਿ ਸੁਪਰੀਮ ਕੋਰਟ ਦੇ ਵਿੱਚ ਟੋਟਲ ਜੱਜਸ ਕਿੰਨੇ ਹੁੰਦੇ ਨੇ, ਤਾਂ ਟੋਟਲ ਜੱਜਸ ਹੁੰਦੇ ਨੇ ਇਹਦੇ ਵਿੱਚ ਜੀ 33 ਪਲੱਸ 1, ਯਾਨੀ ਕਿ 33 ਤਾਂ ਜੱਜ ਹੋਣਗੇ ਔਰ ਇੱਕ ਕੌਣ ਹੋਏਗਾ? ਸੀਜੇਆਈ ਹੋਏਗਾ। ਟੋਟਲ ਕਿੰਨੇ ਹੋ ਗਏ ਆਪਣੇ ਕੋਲ? 34 ਜੱਜ ਜਿਹੜੇ ਸੁਪਰੀਮ ਕੋਰਟ ਦੇ ਵਿੱਚ ਉਹ ਰਹਿਣਗੇ। ਨੈਕਸਟ ਆਪਣੇ ਕੋਲ ਹੈ ਆਰਟੀਕਲ ਨੰਬਰ 126। ਤਾਂ ਆਰਟੀਕਲ ਨੰਬਰ 26 ਦੇ ਵਿੱਚ ਕੀ ਹੈ ਜੀ? ਐਕਟਿੰਗ ਸੀਜੇਆਈ। ਤਾਂ ਐਕਟਿੰਗ ਸੀਜੇਆਈ ਦਾ ਮਤਲਬ ਕੀ ਹੁੰਦਾ ਹੈ ਕਿ ਨਿਯੁਕਤੀ ਇਹਦੀ ਕੌਣ ਕਰਦਾ ਹੈ? ਐਕਟਿੰਗ ਦਾ ਮਤਲਬ ਹੋ ਗਿਆ ਕਿ ਸੀਜੇਆਈ ਜੋ ਹੁੰਦਾ ਹੈ, ਚੀਫ ਜਸਟਿਸ ਆਫ ਇੰਡੀਆ, ਇਸ ਨੂੰ ਕੌਣ ਨਿਯੁਕਤ ਕਰਦਾ ਹੈ? ਤਾਂ ਜਦੋਂ ਆਪਾਂ ਰਾਸ਼ਟਰਪਤੀ ਦੀ ਨਿਯੁਕਤੀ ਪੜ੍ਹੀ ਸੀ, ਉਸ ਟਾਈਮ ਤੇ ਆਪਾਂ ਦੇਖਿਆ ਸੀਗਾ ਨਾ ਕਿ ਜਦੋਂ ਰਾਸ਼ਟਰਪਤੀ ਨੂੰ ਚੁਣਿਆ ਜਾਂਦਾ ਤਾਂ ਉਸ ਤੋਂ ਬਾਅਦ ਉਹਨੂੰ ਸਹੁੰ ਕੌਣ ਚੁਕਾਉਂਦਾ ਹੈ? ਸੀਜੇਆਈ ਚੁਕਾਉਂਦਾ ਹੈ। ਤਾਂ ਆਪਾਂ ਉੱਥੇ ਇਹ ਵੀ ਦੇਖਿਆ ਸੀ, ਅਗਰ ਕੋਈ ਨਵਾਂ ਸੀਜੇਆਈ ਬਣਦਾ ਹੈ ਤਾਂ ਉਸ ਨੂੰ ਸਹੁੰ ਕੌਣ ਚੁਕਾਉਂਦਾ ਹੈ? ਪ੍ਰੈਜ਼ੀਡੈਂਟ ਚੁਕਾਉਂਦਾ ਹੈ। ਤੇ ਇੱਥੇ ਉਹੀ ਗੱਲ ਆ ਰਹੀ ਹੈ ਕਿ ਸੀਜੇਆਈ ਦੀ ਨਿਯੁਕਤੀ ਕੌਣ ਕਰਦਾ ਹੈ ਜੀ? ਤਾਂ ਸੀਜੇਆਈ ਦੀ ਨਿਯੁਕਤੀ ਕਰਦਾ ਹੈ ਪ੍ਰੈਜ਼ੀਡੈਂਟ, ਠੀਕ ਹੈ, ਪ੍ਰੈਜ਼ੀਡੈਂਟ ਯਾਨੀ ਕਿ ਰਾਸ਼ਟਰਪਤੀ। ਤਾਂ ਰਾਸ਼ਟਰਪਤੀ ਦੁਆਰਾ ਸੀਜੇਆਈ ਦੀ ਨਿਯੁਕਤੀ ਕੀਤੀ ਜਾਂਦੀ ਹੈ ਔਰ ਉਸੇ ਦੁਆਰਾ ਹੀ ਉਸ ਨੂੰ ਸਹੁੰ ਚੁਕਾਈ ਜਾਂਦੀ ਹੈ। ਨੈਕਸਟ ਤੇ ਚੱਲਦੇ ਹਾਂ। ਤਾਂ ਨੈਕਸਟ ਹੈ ਆਪਣੇ ਕੋਲ ਆਰਟੀਕਲ ਨੰਬਰ 127, ਜਿਸ ਦੇ ਵਿੱਚ ਆਪਣੇ ਕੋਲ ਐਡ ਹੌਕ ਜੱਜ, ਠੀਕ ਹੈ, ਐਡ ਹੌਕ ਜੱਜ। ਤਾਂ ਐਡ ਹੌਕ ਜੱਜ ਦਾ ਕੀ ਮਤਲਬ ਹੁੰਦਾ ਹੈ? ਐਡ ਹੌਕ ਜੱਜ ਦੀ ਨਿਯੁਕਤੀ ਵੀ ਕੌਣ ਕਰਦਾ ਹੈ? ਐਡ ਹੌਕ ਜੱਜ ਦੀ ਨਿਯੁਕਤੀ ਕਰਦਾ ਹੈ ਜੀ ਸੀਜੇਆਈ। ਸੀਜੇਆਈ ਯਾਨੀ ਕਿ ਚੀਫ ਜਸਟਿਸ ਆਫ ਇੰਡੀਆ। ਤਾਂ ਇਹ ਐਡ ਹੌਕ ਜੱਜ ਕੌਣ ਹੁੰਦੇ ਨੇ? ਐਡ ਹੌਕ ਜੱਜ ਉਹ ਹੁੰਦੇ ਨੇ ਜਿਹੜੇ ਕਿ ਰਿਟਾਇਰ ਹੋ ਚੁੱਕੇ ਹੋਣ, ਠੀਕ ਹੈ, ਜੱਜਸ ਜਿਹੜੇ ਕਿ ਰਿਟਾਇਰ ਹੋ ਚੁੱਕੇ ਹੋਣ ਸੁਪਰੀਮ ਕੋਰਟ ਤੋਂ, ਬਟ ਕਿਸੇ ਕੇਸ ਦੇ ਰਿਲੇਟਡ ਜਾਂ ਫਿਰ ਉਹਨਾਂ ਨੂੰ ਕਿਸੇ ਗਿਣਤੀ, ਮਤਲਬ ਕਿ ਕੋਈ ਜੱਜਸ ਛੁੱਟੀ ਤੋਂ ਹੋਣ ਜਾਂ ਇਸ ਤਰੀਕੇ ਦੇ ਨਾਲ ਜੱਜਸ ਦੀ ਹੋਰ ਲੋੜ ਹੋਵੇ, ਤਾਂ ਉਹਨਾਂ ਜੱਜਸ ਨੂੰ ਜਿਹੜੇ ਕੀ ਹੋ ਚੁੱਕੇ ਨੇ, ਰਿਟਾਇਰ ਹੋ ਚੁੱਕੇ ਨੇ, ਤਾਂ ਉਹਨਾਂ ਨੂੰ ਵਾਪਸ ਤੋਂ ਜਿਹੜਾ ਹੈ ਕੁਝ ਸਮੇਂ ਦੇ ਲਈ ਜਾਂ ਕਿਸੇ ਇੱਕ ਕੇਸ ਦੇ ਤਹਿਤ ਜਾਂ ਅਗਰ ਵਾਪਸ ਬੁਲਾਉਣਾ ਪਵੇ, ਠੀਕ ਹੈ, ਉਹਨਾਂ ਨੂੰ ਕੇਸ ਦੇਣ ਦੇ ਲਈ, ਸੋਲਵ ਕਰਨ ਦੇ ਲਈ, ਠੀਕ ਹੈ, ਉਸ ਦੀ ਸੁਣਵਾਈ ਕਰਨ ਦੇ ਲਈ, ਤਾਂ ਉਹਨਾਂ ਨੂੰ ਕਹਿੰਦੇ ਨੇ ਐਡ ਹੌਕ ਜੱਜ, ਜਿਨ੍ਹਾਂ ਦੀ ਨਿਯੁਕਤੀ ਕੌਣ ਕਰਦਾ ਹੈ? ਸੀਜੇਆਈ ਕਰਦਾ ਹੈ। ਔਰ ਉਹਨਾਂ ਨੂੰ ਜਿੰਨਾ ਟਾਈਮ ਉਹ ਕੇਸ ਚੱਲਦਾ ਹੈ, ਜਿੰਨਾ ਟਾਈਮ ਉਹ ਕੇਸ ਦੁਬਾਰਾ ਤੋਂ ਚੱਲਦਾ ਹੈ, ਓਨਾ ਟਾਈਮ ਉਹਨਾਂ ਨੂੰ ਉਹੀ ਸੇਮ ਪੋਸਟ ਦੀ ਜਿਹੜੀ ਹੁੰਦੀ ਹੈ ਤਨਖਾਹ ਉਹ ਦਿੱਤੀ ਜਾਂਦੀ ਹੈ।
ਨੈਕਸਟ ਆਰਟੀਕਲ ਹੈ ਆਪਣੇ ਕੋਲ ਆਰਟੀਕਲ ਨੰਬਰ 128। ਤਾਂ 128 ਦੇ ਅੰਦਰ ਆਉਂਦਾ ਆਪਣੇ ਕੋਲ ਰਿਟਾਇਰ ਜੱਜਿਸ, ਰਿਟਾਇਰਡ ਜੱਜਿਸ। ਤਾਂ ਅਗਰ ਇਹ ਸੇਮ ਦੋਨੋਂ ਜਿਹੜੇ ਹੈਗੇ ਨੇ ਆਪਣੇ ਕੋਲ, ਇਹ ਸੇਮ ਆਉਂਦੇ ਨੇ, ਠੀਕ ਹੈ, ਇੱਕੋ ਹੀ ਪੋਜੀਸ਼ਨ ਦੇ ਵਿੱਚ ਆਉਂਦੇ ਨੇ, ਮਤਲਬ ਕਿ ਐਡ ਹੌਕ ਜੱਜਿਸ ਆ ਗਏ ਔਰ ਆਪਣੇ ਕੋਲ ਰਿਟਾਇਰਡ ਜੱਜਿਸ ਆ ਗਏ। ਤਾਂ ਰਿਟਾਇਰਡ ਜੱਜਿਸ ਦੀ ਉਹੀ ਗੱਲ ਆ ਗਈ ਇਹਦੇ ਵਿੱਚ ਵੀ, ਅਗਰ ਜਿਹੜੇ ਜੱਜਿਸ ਰਿਟਾਇਰ ਨੇ, ਅਗਰ ਉਹਨਾਂ ਨੂੰ ਦੁਬਾਰਾ ਤੋਂ ਮੁੜ ਸੇਵਾ ਦੇ ਵਿੱਚ ਲੈ ਕੇ ਆਉਣਾ, ਤਾਂ ਉਹਨਾਂ ਨੂੰ ਕੌਣ ਨਿਯੁਕਤੀ ਕਰੇਗਾ ਉਹਨਾਂ ਦੀ? ਤਾਂ ਉਹ CJI ਕਰੇਗਾ, ਠੀਕ ਹੈ। ਨੈਕਸਟ ਆਪਣੇ ਕੋਲ ਆਰਟੀਕਲ ਆਉਂਦਾ 129 ਨੰਬਰ। ਤਾਂ 129 ਨੰਬਰ ਆਰਟੀਕਲ ਦੇ ਵਿੱਚ ਆਪਣੇ ਕੋਲ ਆਉਂਦਾ ਜੀ court of record. Court of record, court of record ਦਾ ਮਤਲਬ ਕੀ ਹੈ ਕਿ ਕੋਰਟ ਹਰ ਕੇਸ ਦਾ ਰਿਕਾਰਡ ਜਿਹੜਾ ਹੈ ਆਪਣੇ ਕੋਲ ਰੱਖਦਾ ਹੈ। ਤਾਂ ਸੁਪਰੀਮ ਕੋਰਟ ਆਪਣੇ ਸਾਰੇ ਜਿਹੜੇ ਹੋਣਗੇ, ਉਸ ਦੇ ਅੰਦਰ ਕੋਰਟਸ ਆਉਂਦੇ ਹੋਣਗੇ, ਉਹਨਾਂ ਦਾ ਰਿਕਾਰਡ ਜਿਹੜਾ ਉਹ ਰੱਖੇਗਾ ਆਪਣੇ ਕੋਲ, ਠੀਕ ਹੈ। ਜਿਵੇਂ ਕਿ ਹਾਈ ਕੋਰਟ ਹੋ ਗਿਆ, ਆਪਣੇ ਸਾਰੇ ਡਿਸਟ੍ਰਿਕਟ ਕੋਰਟਸ ਦਾ ਰਿਕਾਰਡ ਜਿਹੜਾ ਰੱਖੇਗਾ, ਠੀਕ ਹੈ। ਔਰ ਜਿਹੜਾ ਡਿਸਟ੍ਰਿਕਟ ਕੋਰਟ ਹੋਏਗਾ, ਉਸ ਦੇ ਅੰਦਰ ਜਿਹੜੀਆਂ ਆਉਂਦੀਆਂ ਆਪਣੇ ਕੋਲ ਛੋਟੀਆਂ ਬਲਾਕ ਕੋਰਟਸ ਆਉਂਦੀਆਂ ਨੇ, ਜਿਹੜੀਆਂ ਕੋਰਟਸ ਆਉਂਦੀਆਂ ਨੇ, ਠੀਕ ਹੈ, ਉਹਨਾਂ
ਹਾਂ, ਤਾਂ ਕੋਰਟ ਆਫ ਰਿਕਾਰਡ ਦੇ ਵਿੱਚ ਸਮਝ ਆਇਆ ਕਿ ਜਿਹੜੀ ਕੋਰਟ ਹੁੰਦੀ ਹੈ, ਠੀਕ ਹੈ, ਕੋਰਟ ਹੁੰਦੀ ਹੈ, ਉਹ ਹਰ ਇੱਕ ਕੇਸ ਦੇ ਰਿਕਾਰਡ ਨੂੰ ਜਿਹੜੀ ਹੁੰਦੀ ਹੈ ਆਪਣੇ ਕੋਲ ਸੰਭਾਲ ਕੇ ਰੱਖਦੀ ਹੈ। ਉਸ ਤੋਂ ਬਾਅਦ ਆਪਣੇ ਕੋਲ ਆਰਟੀਕਲ ਆਉਂਦਾ ਹੈ ਆਰਟੀਕਲ ਨੰਬਰ 130। ਆਰਟੀਕਲ ਨੰਬਰ 130 ਦੇ ਵਿੱਚ ਆਪਣੇ ਕੋਲ ਹੈ Supreme Court location. Supreme Court location, ਤਾਂ ਸੁਪਰੀਮ ਕੋਰਟ ਜਿਹੜੀ ਲੋਕੇਸ਼ਨ ਹੁੰਦੀ ਹੈ ਉਹ ਕਿੱਥੇ ਹੈ, ਉਹ ਚੇਂਜ ਕਰ ਸਕਦਾ ਹੈ ਕਿ ਨਹੀਂ ਕਰ ਸਕਦਾ ਹੈ, ਇਹਦੇ ਵਿੱਚ ਉਹ ਜਿਹੜੇ ਪੁਆਇੰਟਸ ਹੁੰਦੇ ਨੇ। ਤਾਂ ਸੁਪਰੀਮ ਕੋਰਟ ਲੋਕੇਸ਼ਨ ਦੇ ਵਿੱਚ ਆਪਾਂ ਦੇਖਾਂਗੇ ਕਿ ਸੁਪਰੀਮ ਕੋਰਟ ਅੱਜ ਦੇ ਟਾਈਮ ਤੇ ਕਿੱਥੇ ਹੈ ਜੀ? ਇਨ ਦਿੱਲੀ ਦੇ ਵਿੱਚ ਹੈ, ਠੀਕ ਹੈ, ਦਿੱਲੀ ਦੇ ਵਿੱਚ ਸਥਿਤ ਹੈ। ਬਟ ਅਗਰ ਸੁਪਰੀਮ ਕੋਰਟ ਨੂੰ ਆਪਣੀ ਸਥਿਤੀ ਬਦਲਣੀ ਪਵੇ ਤਾਂ ਉਹ ਬਦਲ ਵੀ ਸਕਦਾ ਹੈ, ਕਿਉਂਕਿ ਪਹਿਲਾ ਸੁਪਰੀਮ ਕੋਰਟ ਕੀ ਸੀਗਾ ਜਦੋਂ ਬਣਿਆ ਸੀ, ਜਦੋਂ ਇਸ ਦੀ ਘਟਨਾ ਹੋਈ ਸੀਗੀ, ਉਸ ਟਾਈਮ ਤੇ ਕਿੱਥੇ ਬਣਿਆ ਸੀਗਾ? ਕੋਲਕਾਤਾ ਦੇ ਵਿੱਚ ਬਣਿਆ ਸੀ। ਔਰ ਬਾਅਦ ਦੇ ਵਿੱਚ ਇਹਨੂੰ ਕਿੱਥੇ ਚੇਂਜ ਕੀਤਾ ਗਿਆ? ਦਿੱਲੀ ਦੇ ਵਿੱਚ ਚੇਂਜ ਕੀਤਾ ਗਿਆ। ਤਾਂ ਹੁਣ ਵੀ ਅਗਰ ਸੁਪਰੀਮ ਕੋਰਟ ਆਪਣੀ ਸਥਿਤੀ ਨੂੰ ਬਦਲਣਾ ਚਾਹਵੇ ਤਾਂ ਸੁਪਰੀਮ ਕੋਰਟ ਆਪਣੀ ਸਥਿਤੀ ਨੂੰ ਬਦਲ ਸਕਦਾ ਹੈ। ਨੈਕਸਟ ਜੋ ਆਰਟੀਕਲ ਹੈ ਉਹ ਹੈ ਆਪਣੇ ਕੋਲ ਆਰਟੀਕਲ ਨੰਬਰ 137। ਆਰਟੀਕਲ ਨੰਬਰ 137 ਦੇ ਵਿੱਚ ਆਪਣੇ ਕੋਲ ਹੈ revision of decisions. Revision of decisions, ਇਸ ਦੇ ਵਿੱਚ ਕੀ ਹੁੰਦਾ ਹੈ ਕਿ ਸੁਪਰੀਮ ਕੋਰਟ ਆਪਣੇ ਫੈਸਲਿਆਂ ਨੂੰ ਦੁਬਾਰਾ ਤੋਂ ਕੇਸ ਦਾ ਰਿਵਿਊ ਕਰਨ ਤੇ ਬਦਲ ਵੀ ਸਕਦੀ ਹੈ, ਠੀਕ ਹੈ। ਤਾਂ ਜਿਹੜਾ ਵੀ ਕੋਈ ਅਗਰ ਮੰਨ ਲਓ ਵੀ ਕਿਸੇ ਕੇਸ ਦਾ, ਜਿਵੇਂ ਆਪਾਂ ਪਹਿਲਾਂ ਪੜ੍ਹਿਆ ਸੀਗਾ ਉਹਦੇ ਵਿੱਚ ਜੁਡੀਸ਼ੀਅਲ ਰਿਵਿਊ ਦੇ ਵਿੱਚ ਕਿ ਵੀ ਕਿਸੇ ਕੇਸ ਨੂੰ ਜਿਹੜਾ ਹੁੰਦਾ ਦੁਬਾਰਾ ਜਿਹੜਾ ਹੁੰਦਾ ਰਿਵਿਊ ਕੀਤਾ ਜਾ ਸਕਦਾ। ਤਾਂ ਉਸੇ ਤਰੀਕੇ ਨਾਲ ਇੱਥੇ ਹੈ, ਰਿਵੀਜ਼ਨ ਆਫ ਡਿਸੀਜਨ ਦਾ ਮਤਲਬ ਕੀ ਹੁੰਦਾ ਕਿ ਸੁਪਰੀਮ ਕੋਰਟ ਅਗਰ ਕਿਸੇ ਵੀ ਫੈਸਲਿਆਂ ਨੂੰ ਦੁਬਾਰਾ ਕੇਸ ਉਹਨਾਂ ਨੂੰ ਖੋਲ੍ਹਦੀ ਹੈ, ਠੀਕ ਹੈ, ਉਹਨਾਂ ਦੇ ਕਿਸੇ ਵੀ ਫੈਸਲੇ ਦਾ ਦੁਬਾਰਾ ਕੇਸ ਜਿਹੜਾ ਹੈਗਾ ਉਹਨੂੰ ਓਪਨ ਕਰਦੀ ਹੈ, ਤਾਂ ਉਸ ਦੇ ਵਿੱਚ ਕੋਈ ਵੀ ਅਗਰ ਚੇਂਜਿੰਗ ਹੁੰਦੀ ਹੈ, ਮਤਲਬ ਕਿ ਜਾਂ ਤਾਂ ਕੁਛ ਇੱਦਾਂ ਦਾ ਹੁੰਦਾ ਹੈ ਕਿ ਜਿਵੇਂ ਮੰਨ ਲਓ ਕਿਸੇ ਨੇ ਕਤਲ ਕੀਤਾ, ਉਹਦੇ ਸਿਰ ਲੱਗਿਆ ਉਸਨੇ ਨਹੀਂ ਕੀਤਾ ਸੀ, ਠੀਕ ਹੈ, ਤਾਂ ਉਸਨੂੰ ਬਰੀ ਕਰ ਦਿੱਤਾ ਜਾਂਦਾ ਹੈ, ਠੀਕ ਹੈ, ਜਾਂ ਫਿਰ ਜੋ ਕੁਛ ਵੀ ਇੱਦਾਂ ਦਾ ਹੋਵੇ ਜਾਂ ਜਿਸ ਦੇ ਅਕੋਰਡਿੰਗ ਸਜ਼ਾ ਘੱਟ ਸਕੇ ਜਾਂ ਇੱਦਾਂ ਕੁਛ ਵੀ ਹੋ ਸਕੇ, ਤਾਂ ਉਹ ਜਿਹੜੀ ਕੋਰਟ ਹੁੰਦੀ ਹੈ ਦੁਬਾਰਾ ਉਸ 'ਤੇ ਉਹ ਕਾਰਵਾਈ ਕਰਦੀ ਹੈ, ਠੀਕ ਹੈ। ਇਸ ਦੇ ਵਿੱਚ ਆਪਣੇ ਕੋਲੇ ਉਹ ਚੀਜ਼ ਆ ਜਾਂਦੀ ਹੈ। ਨੈਕਸਟ ਆਪਣੇ ਕੋਲ ਹੈ ਆਰਟੀਕਲ ਨੰਬਰ 143। 143 ਦੇ ਵਿੱਚ ਆਪਣੇ ਕੋਲ ਕੀ ਹੈ ਜੀ? ਸਲਾਹ। ਸਲਾਹ ਕੌਣ, ਕਿਹਦੀ ਸਲਾਹ, ਕਿਹਨੂੰ ਸਲਾਹ, ਠੀਕ ਹੈ, ਉਹੀ ਹੈ ਆਪਣੇ ਕੋਲ ਕਿ confers power on the President to consult the Supreme Court। ਮਤਲਬ ਕੀ ਹੋਇਆ ਕਿ ਅਗਰ ਪ੍ਰੈਜ਼ੀਡੈਂਟ ਸੁਪਰੀਮ ਕੋਰਟ ਦੀ ਸਲਾਹ ਲੈਣੀ ਚਾਹਵੇ ਤਾਂ ਸੁਪਰੀਮ ਕੋਰਟ ਉਸ ਨੂੰ ਸਲਾਹ ਦੇ ਸਕਦਾ ਹੈ, ਠੀਕ ਹੈ। ਅਗਰ ਪ੍ਰੈਜ਼ੀਡੈਂਟ ਕਿਸੇ ਵੀ ਮੁੱਦੇ ਤੇ ਸੁਪਰੀਮ ਕੋਰਟ ਤੋਂ ਸਲਾਹ ਲੈਣੀ ਚਾਹਵੇ ਤਾਂ ਉਹ according to article number 143 Supreme Court ਤੋਂ ਸਲਾਹ ਲੈ ਸਕਦਾ ਹੈ। ਬਟ ਅਗਰ ਸੁਪਰੀਮ ਕੋਰਟ ਉਸ ਨੂੰ ਸਲਾਹ ਦੇ ਰਿਹਾ ਹੈ ਤਾਂ ਪ੍ਰੈਜ਼ੀਡੈਂਟ ਨੇ ਸਲਾਹ ਲੈਣੀ ਹੈ ਜਾਂ ਨਹੀਂ ਲੈਣੀ ਹੈ, ਉਹ ਉਸ ਤੇ ਡਿਪੈਂਡ ਕਰਦਾ ਹੈ।
ਨੈਕਸਟ ਹੈ ਆਪਣੇ ਕੋਲ ਚੈਪਟਰ ਨੰਬਰ 5। ਤਾਂ ਚੈਪਟਰ ਨੰਬਰ 5 ਆਪਣੇ ਕੋਲ ਸਟਾਰਟ ਹੁੰਦਾ ਹੈ ਆਰਟੀਕਲ ਨੰਬਰ 148 ਤੋਂ, ਜਿਸ ਦੇ ਵਿੱਚ ਆਪਾਂ ਗੱਲ ਕਰਾਂਗੇ ਚੈਪਟਰ 5 ਦੇ ਵਿੱਚ ਕੈਗ ਦੀ, ਠੀਕ ਹੈ। ਤਾਂ ਕੈਗ ਦੀ ਗੱਲ ਕਰਾਂਗੇ ਤਾਂ ਆਪਣੇ ਕੋਲ ਨੈਕਸਟ ਜੋ ਬਣ ਜਾਂਦਾ ਹੈ, ਉਹ ਹੈ ਆਪਣੇ ਕੋਲ ਆਰਟੀਕਲ ਨੰਬਰ 149। ਤਾਂ ਆਰਟੀਕਲ ਨੰਬਰ 149 ਦੇ ਵਿੱਚ ਕੀ ਹੈ? Duties and powers of CAG. ਅਗਰ ਗੱਲ ਕਰੀਏ ਕਿ ਕੈਗ ਨੂੰ ਜਿਹੜਾ ਹੁੰਦਾ, ਕੈਗ ਦੀ ਨਿਯੁਕਤੀ ਕੌਣ ਕਰਦਾ ਹੈ, ਤਾਂ ਉਹ ਆਪਣੇ ਕੋਲ ਰਾਸ਼ਟਰਪਤੀ ਆਏਗਾ ਜੀ, ਠੀਕ ਹੈ। ਰਾਸ਼ਟਰਪਤੀ, ਕਿ ਕੈਗ ਦੀ ਨਿਯੁਕਤੀ ਕਿਸ ਦੇ ਦੁਆਰਾ ਕੀਤੀ ਜਾਂਦੀ ਹੈ? ਰਾਸ਼ਟਰਪਤੀ ਦੁਆਰਾ ਕੀਤੀ ਜਾਂਦੀ ਹੈ। ਔਰ ਅਗਰ ਡਿਊਟੀਜ਼ ਐਂਡ ਪਾਵਰਸ ਦੀ ਗੱਲ ਕਰੀਏ ਕੈਗ ਦੀ, ਤਾਂ ਕਿਹੜੀਆਂ ਕਿਹੜੀਆਂ ਇਹਦੇ ਕੋਲ ਡਿਊਟੀਜ਼ ਹੁੰਦੀਆਂ ਨੇ, ਕਿਹੜੀਆਂ ਕਿਹੜੀਆਂ ਪਾਵਰਸ ਹੁੰਦੀਆਂ ਨੇ? ਤਾਂ ਕੈਗ ਭਾਰਤ ਦੇ, ਠੀਕ ਹੈ, ਕੈਗ ਕੀ ਹੁੰਦਾ ਹੈ? ਭਾਰਤ ਦੇ ਸਾਰੇ ਰਾਜਾਂ ਦੇ ਆਡਿਟ ਦਾ ਕੰਮ ਸੰਭਾਲਦਾ ਹੈ। ਕੈਗ ਕੀ ਕਰਦਾ ਹੈ? ਸਾਰੇ ਰਾਜਾਂ ਦੇ ਆਡਿਟ ਦਾ ਕੰਮ ਸੰਭਾਲਦਾ ਹੈ। ਤਾਂ ਇੱਥੇ ਆਪਾਂ ਇਹਦੀ ਫੁੱਲ ਫਾਰਮ ਅਗਰ ਦੇਖੀਏ ਤਾਂ ਆਪਣੇ ਕੋਲ ਕੀ ਬਣ ਸਕਦੀ ਹੈ ਜੀ? ਸੈਂਟਰਲ ਆਡਿਟ ਜਨਰਲ, ਠੀਕ ਹੈ। ਸੈਂਟਰਲ ਆਡਿਟ ਜਨਰਲ ਜਿਹੜੀ ਇਹਦੀ ਫੁੱਲ ਫਾਰਮ ਬਣ ਜਾਂਦੀ ਹੈ, ਕਿਉਂਕਿ ਇਹ ਪੂਰਾ ਜਿਹੜਾ ਹੈਗਾ ਸਾਰੀਆਂ ਸਟੇਟਾਂ ਦੇ ਜਿਹੜਾ ਹੁੰਦਾ, ਸਾਰੇ ਰਾਜਾਂ ਦੇ ਜਿਹੜਾ ਹੁੰਦਾ ਆਡਿਟ ਦਾ ਕੰਮ ਸੰਭਾਲਦਾ ਹੈ। ਤਾਂ ਕੀ ਹੁੰਦਾ ਹੈ, ਦੂਸਰੀ ਪੋਜੀਸ਼ਨ, ਦੂਸਰਾ ਪੁਆਇੰਟ ਆਪਣੇ ਕੋਲ ਇਹ ਬਣਦਾ ਹੈ ਕਿ ਪਹਿਲਾਂ ਅਕਾਊਂਟਿੰਗ ਦਾ ਕੰਮ ਜਿਹੜਾ ਵੀ ਸੀਗਾ, ਉਹ ਕੈਗ ਦੁਆਰਾ ਕੀਤਾ ਜਾਂਦਾ ਸੀ, ਪਰ 1976 ਤੋਂ ਜਦੋਂ 42ਵੀਂ ਅਮੈਂਡਮੈਂਟ ਕੀਤੀ ਗਈ ਤਾਂ ਇਹ ਕੀ ਕਰ ਦਿੱਤਾ ਗਿਆ ਸੀਗਾ ਜੀ? ਇਹ ਖਤਮ ਕਰ ਦਿੱਤਾ ਗਿਆ ਸੀਗਾ। ਤਾਂ ਇਹ ਕਹਿਣ ਦਾ ਮਤਲਬ ਇਹ ਹੈ ਕਿ ਅੱਜ ਦੇ ਟਾਈਮ ਤੇ ਜਿਹੜਾ ਹੈਗਾ ਕੈਗ ਇਹ ਕੰਮ ਨਹੀਂ ਕਰਦਾ। ਜਦੋਂ ਆਪਣੇ ਸੰਵਿਧਾਨ ਬਣ ਕੇ ਤਿਆਰ ਹੋਇਆ ਸੀਗਾ, ਠੀਕ ਹੈ, ਇਹ ਲਾਗੂ ਹੋਇਆ ਸੀ, ਉਸ ਟਾਈਮ ਤੋਂ ਜਿਹੜਾ ਸੀਗਾ ਇਹ ਕੈਗ ਜਿਹੜਾ ਸੀਗਾ ਇਹ ਆਡਿਟ ਦਾ ਕੰਮ ਕਰਦਾ ਸੀ, ਬਟ 1976 ਦੇ ਵਿੱਚ ਜਦੋਂ 42ਵੀਂ ਅਮੈਂਡਮੈਂਟ ਹੋਈ ਤਾਂ ਉਸ ਸਮੇਂ ਇਸ ਨੂੰ ਖਤਮ ਕਰ ਦਿੱਤਾ ਗਿਆ। ਨੈਕਸਟ ਅਗਰ ਗੱਲ ਕਰੀਏ ਤਾਂ ਨੈਕਸਟ ਹੈ ਆਪਣੇ ਕੋਲ ਆਰਟੀਕਲ ਨੰਬਰ 150। ਆਰਟੀਕਲ ਨੰਬਰ 150 ਦੇ ਵਿੱਚ ਆਪਣੇ ਕੋਲ ਹੈਗੀ ਹੈ Union State Account Format, Union State Accounts Format। ਤਾਂ ਇਸ ਦੇ ਵਿੱਚ ਕੀ ਹੁੰਦਾ ਹੈ ਕਿ ਕਿਸੇ ਵੀ ਖਰਚੇ ਨੂੰ ਲਿਖਣ ਦਾ ਤਰੀਕਾ ਜਿਹੜਾ ਹੁੰਦਾ ਹੈ, ਕੌਣ ਦੱਸਦਾ ਹੈ? ਉਹ ਕੈਗ ਦੱਸਦਾ ਹੈ। ਤਾਂ ਇਹਦੇ ਕੋਲ ਪਾਵਰਸ ਹੁੰਦੀਆਂ ਨੇ, ਠੀਕ ਹੈ, ਡਿਊਟੀਆਂ ਹੁੰਦੀਆਂ ਨੇ ਇਹਦੀਆਂ। ਤਾਂ ਅਕਾਊਂਟ ਨੂੰ ਜਿਹੜਾ ਵੀ ਹੁੰਦਾ ਹੈ, ਅਕਾਊਂਟ ਨੂੰ ਲਿਖਣ ਦਾ ਫਾਰਮੈਟ, ਉਸ ਦਾ ਤਰੀਕਾ ਵੀ ਕਿਸ ਤਰੀਕੇ ਨਾਲ ਇਸ ਅਕਾਊਂਟ ਨੂੰ ਲਿਖਿਆ ਜਾਵੇ, ਤਾਂ ਉਹ ਕੌਣ ਦੱਸਦਾ ਹੈ ਜੀ? ਉਹ ਕੈਗ ਦੱਸਦਾ ਹੈ, ਠੀਕ ਹੈ। ਨੈਕਸਟ ਹੈ ਆਪਣੇ ਕੋਲ ਆਰਟੀਕਲ ਨੰਬਰ 151। ਤਾਂ ਆਰਟੀਕਲ ਨੰਬਰ 151 ਦੇ ਵਿੱਚ ਹੈ Audit Review Report, Audit Review Report। ਤਾਂ ਆਪਾਂ ਇੱਥੇ ਇਹ ਗੱਲ ਕਰ ਰਹੇ ਹਾਂ, ਇੱਥੇ ਹੁਣ ਗੱਲ ਇਹ ਨਹੀਂ ਚੱਲ ਰਹੀ ਕਿ ਇਸ ਨੂੰ ਖਤਮ ਕਰ ਦਿੱਤਾ ਗਿਆ ਸੀ। ਇੱਥੇ ਆਪਾਂ ਕੈਗ ਬਾਰੇ ਪੜ੍ਹ ਰਹੇ ਹਾਂ ਤਾਂ ਹੁਣ ਤੇ ਉਹਦੇ ਬਾਰੇ ਹਰੇਕ ਚੀਜ਼ ਜਿਹੜੀ ਹੈਗੀ ਪੜਾਂਗੇ ਕਿ ਉਹ ਕੀ ਕਰਦਾ ਸੀਗਾ ਉਸ ਟਾਈਮ ਤੇ। ਅਗਰ ਜੇ ਕਰਦਾ ਸੀ, ਹੁਣ ਹਟਾ ਦਿੱਤਾ ਗਿਆ, ਬਟ ਅਗਰ ਉਹ ਕਰਦਾ ਸੀਗਾ ਤਾਂ ਕੀ ਕਰਦਾ ਸੀ, ਕਿਸ ਤਰੀਕੇ ਨਾਲ ਉਹ ਰਿਪੋਰਟ ਬਣਾਉਂਦਾ ਸੀ, ਕਿਸ ਤਰੀਕੇ ਨਾਲ ਉਹ ਜਿਹੜਾ ਹੈ ਉਹ ਅਕਾਊਂਟਸ ਦੇ ਫਾਰਮੈਟ ਤਿਆਰ ਕਰਦਾ ਸੀ, ਕਿਸ ਤਰੀਕੇ ਨਾਲ ਉਹ ਰਿਵਿਊ ਦਿੰਦਾ ਸੀ, ਰਿਪੋਰਟ ਦਿੰਦਾ ਸੀ ਉਸ ਚੀਜ਼ ਦੀ, ਤਾਂ ਉਹ ਪੂਰੀ ਜਾਣਕਾਰੀ ਆਪਾਂ ਇਸ ਲਈ ਇਸ ਦੀ ਪੜ੍ਹ ਰਹੇ ਹਾਂ, ਠੀਕ ਹੈ। ਤਾਂ ਆਡਿਟ ਰਿਵਿਊ ਰਿਪੋਰਟ ਦੇ ਵਿੱਚ ਆਪਣੇ ਕੋਲ ਕੀ ਆ ਜਾਂਦਾ ਹੈ? ਇਸ ਦੇ ਵਿੱਚ ਹੁੰਦਾ ਹੈ ਕਿ ਕੈਗ ਜੋ ਸੀ, ਠੀਕ ਹੈ, ਉਹ ਆਪਣੀ ਆਡਿਟ ਰਿਪੋਰਟ ਜਿਹੜੀ ਬਣਾਉਂਦਾ ਸੀਗਾ, ਠੀਕ ਹੈ, ਆਡਿਟ ਦਾ ਕੰਮ ਕਰਦਾ ਸੀ, ਤਾਂ ਆਡਿਟ ਰਿਪੋਰਟ ਜਿਹੜੀ ਬਣਾਉਂਦਾ ਸੀ ਉਹ ਕਿਸ ਨੂੰ ਜਮ੍ਹਾਂ ਕਰਦਾ ਸੀ? ਤਾਂ ਉਹ ਜਮ੍ਹਾਂ ਕਰਦਾ ਸੀਗਾ ਜੀ ਰਾਸ਼ਟਰਪਤੀ ਨੂੰ, ਠੀਕ ਹੈ, ਕਿਉਂਕਿ ਨਿਯੁਕਤੀ ਕੌਣ ਕਰਦਾ ਉਸਦੀ? ਰਾਸ਼ਟਰਪਤੀ। ਤਾਂ ਉਹ ਆਪਣੀ ਆਡਿਟ ਰਿਪੋਰਟ ਕਿਸ ਨੂੰ ਜਮ੍ਹਾਂ ਕਰੇਗਾ? ਰਾਸ਼ਟਰਪਤੀ ਨੂੰ।
ਤਾਂ ਰਾਸ਼ਟਰਪਤੀ ਰਿਪੋਰਟ ਨੂੰ ਸੰਸਦ ਵਿੱਚ ਜਿਹੜਾ ਹੁੰਦਾ ਸੀ ਰਖਵਾਉਂਦਾ ਸੀਗਾ। ਸੰਸਦ ਹੁਣ ਕਿਸ ਤੋਂ ਮਿਲ ਕੇ ਬਣਦੀ ਸੀ? ਲੋਕ ਸਭਾ ਤੋਂ, ਰਾਜ ਸਭਾ ਤੋਂ ਤੇ ਪ੍ਰੈਜ਼ੀਡੈਂਟ ਤੋਂ। ਜਿਵੇਂ ਕਿ ਆਪਾਂ ਪੜ੍ਹਿਆ ਸੀ, ਲੋਕ ਸਭਾ, ਰਾਜ ਸਭਾ ਔਰ ਪ੍ਰੈਜ਼ੀਡੈਂਟ ਜਦੋਂ ਮਿਲ ਕੇ ਬੈਠਦੇ ਨੇ ਤਾਂ ਉਹ ਕੀ ਬਣਦੀ ਹੈ? ਸੰਸਦ ਬਣਦੀ ਹੈ, ਠੀਕ ਹੈ। ਤਾਂ ਜਿਹੜਾ ਕੈਗ ਹੁੰਦਾ ਹੈ, ਉਹ ਆਡਿਟ ਰਿਪੋਰਟ ਕਿਸ ਨੂੰ ਦਿੰਦਾ? ਰਾਸ਼ਟਰਪਤੀ ਨੂੰ। ਰਾਸ਼ਟਰਪਤੀ ਕਿੱਥੇ ਜਮ੍ਹਾਂ ਕਰਾਉਂਦਾ, ਕਿੱਥੇ ਰੱਖਦਾ ਸੰਭਾਲ ਕੇ ਉਹਨੂੰ? ਉਹਨੂੰ ਰੱਖਦਾ ਜੀ ਕਿਸ ਦੇ? ਸੰਸਦ ਦੇ ਵਿੱਚ, ਮਤਲਬ ਕਿ ਸਾਰੇ ਮੈਂਬਰਾਂ ਦੀ ਨਿਗਰਾਨੀ ਦੇ ਹੇਠਾਂ। ਹੋਰ ਅੱਗੇ ਗੱਲ ਕਰੀਏ ਤਾਂ ਇਹ ਹੁੰਦਾ ਜੀ, ਅਤੇ ਸੰਸਦ ਤੋਂ ਇਹ ਰਿਪੋਰਟ ਜਿਹੜੀ ਹੁੰਦੀ ਹੈ ਲੋਕ ਲੇਖਾ ਸਮਿਤੀ ਕੋਲ ਜਾਂਦੀ ਹੈ, ਠੀਕ ਹੈ। ਤਾਂ ਜਿਹੜੀ ਇਹ ਹੁਣ ਪ੍ਰੈਜ਼ੀਡੈਂਟ ਕੀ ਕਰਦਾ ਹੈ, ਰਾਸ਼ਟਰਪਤੀ ਕੀ ਕਰਦਾ ਹੈ, ਪੂਰੀ ਦੀ ਪੂਰੀ ਰਿਪੋਰਟ ਜਿਹੜੀ ਹੁੰਦੀ ਕਿੱਥੇ ਦਿੰਦਾ? ਸੰਸਦ ਦੇ ਵਿੱਚ। ਤਾਂ ਸੰਸਦ ਕੋਲੋਂ ਜਿਹੜੀ ਇਹ ਰਿਪੋਰਟ ਕਿੱਥੇ ਜਾਂਦੀ ਹੈ? ਇਹ ਲੋਕ ਲੇਖਾ ਸਮਿਤੀ ਦੇ ਕੋਲ ਜਾਂਦੀ ਹੈ, ਠੀਕ ਹੈ। ਲੋਕ ਲੇਖਾ ਸਮਿਤੀ ਦੇ ਕੋਲ ਇਹ ਰਿਪੋਰਟ ਚਲੀ ਜਾਂਦੀ ਹੈ। ਨੈਕਸਟ ਗੱਲ ਕਰੀਏ ਤਾਂ ਆਪਣੇ ਕੋਲ ਬਣਦਾ ਜੀ ਆਰਟੀਕਲ ਨੰਬਰ, ਬਸ ਹਾਂ, ਖਤਮ ਹੁੰਦੇ ਨੇ ਆਪਣੇ ਕੋਲ ਆਰਟੀਕਲ ਸੀਗੇ ਆਪਣੇ ਕੋਲ ਆਰਟੀਕਲ ਨੰਬਰ 151 ਤੱਕ। ਤੇ ਇੱਥੇ ਆਪਣੇ ਕੋਲ ਜਿਹੜਾ ਹੁੰਦਾ ਆਪਣਾ ਚੈਪਟਰ 5 ਖਤਮ ਹੁੰਦਾ ਹੈ, ਠੀਕ ਹੈ। ਔਰ ਆਪਣਾ ਜਿਹੜਾ ਹੈ ਪਾਰਟ ਨੰਬਰ 5 ਵੀ ਇੱਥੇ ਖਤਮ ਹੋ ਜਾਂਦਾ ਹੈ। ਪਾਰਟ ਨੰਬਰ 5 ਵੀ ਜਿਹੜਾ ਹੈ ਇੱਥੇ ਆਪਣੇ ਕੋਲ ਖਤਮ ਹੋ ਜਾਂਦਾ ਹੈ, ਠੀਕ ਹੈ। ਕੱਲ ਦੀ ਕਲਾਸ ਦੇ ਵਿੱਚ ਆਪਾਂ ਪਾਰਟ ਜਿਹੜਾ ਹੈ ਉਹ 6 ਸਟਾਰਟ ਕਰਾਂਗੇ, ਠੀਕ ਹੈ। ਉਸ ਨੂੰ ਵੀ ਆਪਾਂ ਦੋ ਭਾਗਾਂ ਦੇ ਵਿੱਚ ਵੰਡਿਆ, ਉਸ ਤਰੀਕੇ ਨਾਲ ਉੱਥੇ ਵੀ ਗੱਲ ਕਰਾਂਗੇ ਵੀ ਕਿਸ ਤਰੀਕੇ ਨਾਲ ਹੈ, ਕਿੰਨੇ ਪਾਰਟ ਦੇ ਵਿੱਚ ਵੰਡਿਆ ਹੋਇਆ, ਕਿਹੜੇ ਕਿਹੜੇ ਪਾਰਟ ਦੇ ਵਿੱਚ ਵੰਡਿਆ ਹੋਇਆ, ਠੀਕ ਹੈ। ਤਾਂ ਅੱਜ ਦੀ ਕਲਾਸ ਆਪਣੀ ਇੱਥੇ ਖਤਮ ਹੁੰਦੀ ਹੈ। ਪਾਰਟ ਨੰਬਰ 5 ਆਪਣਾ ਅੱਜ ਕੰਪਲੀਟ ਹੁੰਦਾ ਹੈ, ਜਿਹਦੇ ਵਿੱਚ ਆਪਾਂ ਯੂਨੀਅਨ ਗਵਰਨਮੈਂਟ ਯਾਨੀ ਕਿ ਸੈਂਟਰਲ ਸਰਕਾਰ ਜਿਹੜੀ ਸੀਗੀ ਉਸ ਨੂੰ ਆਪਾਂ ਕੰਪਲੀਟ ਕੀਤਾ ਕਿ ਕਿਸ ਤਰੀਕੇ ਨਾਲ ਉਹਦੀ ਪੂਰੀ ਜਾਣਕਾਰੀ ਜਿਹੜੀ ਸੀਗੀ ਆਪਾਂ ਕਵਰ ਕੀਤੀ ਹੈ। ਔਰ ਅਗਰ ਤੁਸੀਂ ਵੀਡੀਓ ਨੂੰ ਪੂਰਾ ਦੇਖ ਚੁੱਕੇ ਹੋ, ਠੀਕ ਹੈ, ਤਾਂ ਉਸ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਔਰ ਅਗਰ ਤੁਸੀਂ ਹਜੇ ਤੱਕ ਵੀ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰ ਰੱਖਿਆ ਜਾਂ ਫਿਰ ਤੁਸੀਂ ਚੈਨਲ ਤੇ ਹਜੇ ਨਵੇਂ ਹੋ, ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਔਰ ਬੈਲ ਆਈਕਨ ਵਾਲੀ ਘੰਟੀ ਨੂੰ ਆਲ ਤੇ ਪ੍ਰੈਸ ਕਰਨਾ ਨਾ ਭੁੱਲਿਓ, ਤਾਂ ਕਿ ਅੱਗੇ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਜੋ ਹੈ ਤੁਹਾਡੇ ਤੱਕ ਪਹਿਲਾਂ ਪਹੁੰਚਦੀ ਰਹੇ। ਔਰ ਵੀਡੀਓ ਨੂੰ ਆਪਣੇ ਦੋਸਤਾਂ ਮਿੱਤਰਾਂ ਤੱਕ ਸ਼ੇਅਰ ਕਰਨਾ ਨਾ ਭੁੱਲਿਓ। Thanks for watching.